ਤੇ ਉਹ ਕੋਈ ਗੁਰਮੁਖ ਪਿਆਰੇ ਪੰਜ ਸੱਤ ਜਾਣੇ ਆਏ ਤੇ ਬਾਬਾ ਜੀ ਕੋਲੇ ਬਹਿ ਗਏ ਤੇ ਬਾਬਾ ਜੀ ਕਹਿੰਦੇ, ਬਈ ਬੈਂਕੀਓ, ਦੱਸੋ ਕੀ ਬਚਨ ਆ? ਇੱਕ ਦੂਜੇ ਵੱਲੇ ਵੇਖਣ। ਬਾਬਾ ਜੀ ਕਹਿੰਦੇ, ਦੱਸੋ। ਕਹਿਣ ਲੱਗੇ, ਜੀ ਕੋਈ ਵਾਹਵਾ ਸਾਲ ਹੋ ਗਏ ਨੇ ਤੇ ਕੋਈ ਮਾਇਆ ਫੜਾ ਗਏ ਸਾਂ। ਤੇ ਬਾਬਾ ਜੀ ਮੈਨੂੰ ਕਹਿਣ ਲੱਗੇ ਵੀ ਜਾਓ, ਆਪਦੇ ਮਾਤਾ ਕੋਲ ਜਾਓ ਤੇ ਉਹਨਾਂ ਨੂੰ ਦੱਸ ਦਿਓ ਵੀ ਉਹਦੇ ਉੱਤੇ ਕੋਈ ਤੰਦ ਜਿਹੇ ਦੇ ਧਾਗੇ ਵਲੇਟੇ ਨੇ। ਤੇ ਮੈਂ ਜਾ ਕੇ ਬੇਨਤੀ ਕੀਤੀ ਤੇ ਉਹ ਮਾਤਾ ਜੀ ਕਹਿਣ ਲੱਗੇ ਵੀ ਵੇਖ ਲਓ। ਜਦੋਂ ਵੇਖਿਆ ਤੇ ਉਹ ਜਿੰਨੇ ਰੁਪਈਏ ਸੀ ਨਾ, ਉਹਨਾਂ ਦੇ ਉੱਤੇ ਉਸੇ ਤਰ੍ਹਾਂ ਹੀ ਤੰਦ ਵਲੇਟੇ। ਤੇ ਮੈਂ ਲੈ ਕੇ ਗਿਆ। ਬਾਬਾ ਜੀ ਕਹਿਣ ਲੱਗੇ, ਸਿਆਣੋ ਹਾਂ, ਆਹ ਪੈਸੇ ਉਹੋ ਹੀ ਆ ਕਿ ਹੋਰ ਆ? ਉਹ ਕਹਿਣ ਲੱਗੇ, ਜੀ ਉਹੋ ਹੀ ਆ।
ਬੋਲੇ ਸੋ ਨਿਹਾਲ।
ਇਸ ਤਰ੍ਹਾਂ ਕਰਕੇ ਹਉ ਤਿਸ ਘੋਲ ਘੁਮਾਇਆ, ਪਰ ਦਰਬੇ ਨੂੰ ਹੱਥ ਨਾ ਲਾਵੇ। ਹਉ ਤਿਸ ਘੋਲ ਘੁਮਾਇਆ, ਪਰ ਨਿੰਦਾ ਸੁਣ ਆਪ ਹਟਾਵੇ। ਕਿਸੇ ਦੀ ਨਿੰਦਿਆ ਦਾ ਬਚਨ ਕਰਨਾ ਤੇ ਕੀ, ਉਹਨਾਂ ਨੇ ਜੀ ਤੋਂ ਬਿਨਾਂ ਕਿਸੇ ਨਾਲ ਬਚਨ ਹੀ ਨਹੀਂ ਕੀਤਾ। ਇਸੇ ਤਰ੍ਹਾਂ ਹਉ ਤਿਸ ਘੋਲ ਘੁਮਾਇਆ, ਥੋੜਾ ਸੋਵੇ ਥੋੜਾ ਹੀ ਖਾਵੇ। ਭਾਈ ਗੁਰਦਾਸ ਸਾਹਿਬ ਜੀ ਜਿਵੇਂ ਸਿੱਖੀ ਦੇ ਅਸੂਲ ਦੱਸਦੇ ਨੇ ਕਿ ਗੁਰਮੁਖਾਂ ਦੇ ਮਨ ਵਿੱਚ ਇਹ ਪਿਆਰ ਹੁੰਦਾ ਤੇ ਥੋੜਾ ਹੀ ਸੌਣਾ ਤੇ ਥੋੜਾ ਹੀ ਖਾਣਾ। ਕਿੰਨਾ ਕੁ ਆਪਾਂ ਵੇਂਹਦੇ ਰਹੇ ਹਾਂ ਤੇ ਕਿੰਨਾ ਕੁ ਪ੍ਰਸ਼ਾਦਾ ਛਕਦੇ ਸੀ ਜਾਂ ਕਿੰਨਾ ਕੁ ਕੋਈ ਵੱਖਰੀ ਚੀਜ਼ ਬਣਾ ਕੇ ਨਹੀਂ। ਲੰਗਰ ਵਿੱਚ, ਦਲ ਵਿੱਚ ਜਦੋਂ ਆਉਣਾ, ਕਦੀ ਵੱਖਰੀ ਚੀਜ਼ ਬਣਾ ਕੇ ਨਹੀਂ ਸੀ ਕੋਈ ਖਾਧੀ। ਜਿਹੜੀ ਚੀਜ਼ ਲੰਗਰ ਵਿੱਚ ਬਣੇ, ਉਹੋ ਹੀ ਛਕਣੀ। ਤੇ ਬਾਬਾ ਜੀ ਨੇ ਕਹਿਣਾ ਵੀ ਜਦੋਂ ਤੋਂ ਸਾਡਾ ਦਲ ਨਾਲ ਪਹਿਰਾ ਲੱਗਾ, ਲੰਗਰ ਤੋਂ ਬਗੈਰ ਵੱਖਰਾ ਚੁੱਲ੍ਹਾ ਨਹੀਂ ਅਸੀਂ ਬਣਨ ਦਿੱਤਾ। ਚੀਜ਼ ਬਣਾਉਣੀ ਤੇ ਹੋਰ ਗੱਲ ਕਿਧਰੇ ਰਹਿ ਗਈ। ਹਉ ਤਿਸ ਘੋਲ ਘੁਮਾਇਆ, ਥੋੜਾ ਸੋਵੇ ਥੋੜਾ ਹੀ ਖਾਵੇ। ਉਹਨਾਂ ਨੂੰ ਸੁੱਤਿਆਂ ਨੂੰ ਨਹੀਂ, ਉਹਨਾਂ ਦੇ ਨਾਮ ਦੀ ਗੂੰਜ ਜਿਵੇਂ ਥੋੜੀ ਥੋੜੀ ਘੂੰ ਘੂੰ ਦੀ ਆਵਾਜ਼ ਆਉਂਦੀ ਹੈ ਨਾ, ਜਦੋਂ ਕਿਤੇ ਜਾਪਣਾ ਨਾ ਵੀ ਬਿਰਾਜੇ ਵੀ ਆ, ਤੇ ਤਾਂ ਵੀ ਉਹ ਆਵਾਜ਼ ਆਉਣੀ। ਉਹਨਾਂ ਦੇ ਅੰਦਰ ਨਾਮ ਸਿਮਰਨ ਚੱਲਦਾ ਤੇ ਸਮਾਧੀ ਉਹਨਾਂ ਦੀ ਲੱਗੀ ਰਹਿੰਦੀ ਸੀ।
ਇਹ ਹਉ ਤਿਸ ਘੋਲ ਘੁਮਾਇਆ, ਪਰ ਨਾਰੀ ਦੇ ਨੇੜ ਨਾ ਜਾਵੇ। ਉਹਨਾਂ ਨੇ ਛੋਟੇ ਕੋਈ ਬੱਚੀ ਕੋਈ ਹੋਵੇ, ਛੋਟੇ ਬੱਚੇ ਵਾਂਗੂ ਉਹਨੂੰ ਭਾਵੇਂ ਪਿਆਰ ਦੇ ਦੇਣ, ਤੇ ਕਿਸੇ ਬੀਬੀ ਦੇ ਸਿਰ ਤੇ ਉਹਨਾਂ ਨੇ ਹੱਥ ਨਹੀਂ ਰੱਖਿਆ, ਨਹੀਂ ਛੁਆਇਆ। ਇਹ ਜੀਵਨ ਮਹਾਂਪੁਰਖਾਂ ਦਾ, ਮਹਾਂਪੁਰਖਾਂ ਦੇ ਜੀਵਨ ਨੂੰ ਤੇ ਨਾਲ ਇਹ ਵੀ ਬਚਨ ਕਰਨਾ ਕਿ ਅਰਦਾਸ ਵਿੱਚ ਕਹਿੰਦੇ ਨੇ, ਜਿਨ੍ਹਾਂ ਨੇ ਵੇਖ ਕੇ ਅਣਡਿੱਠ ਕੀਤਾ, ਆਖਣਾ ਅਸੀਂ ਇਹ ਵੀ ਇੱਕ ਗੁਣ ਧਾਰਨ ਕੀਤਾ, ਵੇਖ ਕੇ ਅਣਡਿੱਠ ਕਰ ਦਿੰਦੇ ਹਾਂ। ਗੱਲਾਂ ਕਰਨੀਆਂ ਕੁਝ ਹੋਰ ਹੁੰਦੀਆਂ ਤੇ ਉਹਨਾਂ ਨੂੰ ਅਪਣਾਉਣਾ, ਉਹਨਾਂ ਤੇ ਚੱਲਣਾ ਬੜਾ ਕਠਿਨ ਹੁੰਦਾ ਹੈ। ਤੇ ਮਹਾਂਪੁਰਖ ਉਹਨਾਂ ਦੇ ਜੀਵਨ ਦੇ ਮੁਤੱਲਕ ਰਾਤੀਂ ਸਿੰਘ ਸਾਹਿਬ ਜੀ ਨੇ ਸੁਣਾਇਆ ਕਿ ਬਾਹਰ ਅਮਰੀਕਾ ਤੋਂ ਸਿੰਘ ਨੇ ਆਹ ਬਚਨ ਸੁਣਾਇਆ ਸੀ। ਉਹ ਬੜਾ ਬਰੀਕੀ ਦਾ ਬਚਨ ਸੀ। ਤੇ ਕਿਤੇ ਖੁਸ਼ ਹੋਣ ਤੇ ਕਿਸੇ ਨੂੰ ਕੋਈ ਪੁੱਛੇ ਤੇ ਦੱਸ ਦਿੰਦੇ ਆ। ਆਂਹਦੇ ਨਾ, ਬ੍ਰਹਮ ਗਿਆਨੀ ਦਾ ਜੀਵਨ ਇੱਕ ਢੋਲ ਵਾਂਗੂ ਹੁੰਦਾ ਹੈ, ਜੇ ਢੋਲ ਪਿਆ ਰਵੇ ਤੇ ਆਪਣੇ ਆਪ ਨਹੀਂ ਉਹ ਵੱਜਦਾ, ਜੇ ਕੋਈ ਉਹਨੂੰ ਵਜਾਵੇ ਤੇ ਆਵਾਜ਼ ਦੇ ਦਿੰਦਾ। ਬ੍ਰਹਮ ਗਿਆਨੀ ਦਾ ਜੀਵਨ ਇਹੋ ਜਿਹਾ ਹੁੰਦਾ ਵੀ ਉਹਨੂੰ ਕੋਈ ਪੁੱਛੇ ਤੇ ਉਹਦਾ ਉੱਤਰ ਦੇ ਦਿੰਦੇ ਆ, ਦੱਸ ਦਿੰਦੇ ਆ, ਨਹੀਂ ਤੇ ਉਹ ਆਪਦੇ ਆਨੰਦ 'ਚ ਹੀ ਰਹਿੰਦੇ ਆ। ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖਾਂ, ਜਦੋਂ ਬਾਬਾ ਜੀ ਦੇ, ਬਾਬਾ ਸੋਹਣ ਸਿੰਘ ਸਾਹਿਬ ਜੀ ਦੇ ਦੁਸਹਿਰੇ ਤੇ, ਤੇ ਉਦੋਂ ਸੰਤ ਕਰਤਾਰ ਸਿੰਘ ਜੀ, ਕਿਉਂਕਿ ਮਹਾਂਪੁਰਖਾਂ ਨੇ ਚੜ੍ਹਾਈ ਕਰਨ ਤੋਂ ਪਹਿਲਾਂ ਹੀ ਉਹਨਾਂ ਨੂੰ ਯਾਦ ਕੀਤਾ ਸੀ, ਇੱਕ ਪਿਆਰ ਦੀ ਖੇਡ ਆ। ਉਹ ਅੰਤਰੀਵ ਭਾਵ ਦਾ ਪਿਆਰ ਸੀ। ਇਹ ਆਮ ਜਾਣਨ ਵਾਲੇ ਨਹੀਂ ਜਾਣ ਸਕਦੇ ਇਹਨਾਂ ਗੱਲਾਂ ਨੂੰ। ਸੰਤ ਕਰਤਾਰ ਸਿੰਘ ਜੀ ਬੰਬੇ ਸੀ ਤੇ ਬਾਬਾ ਜੀ ਨੇ ਯਾਦ ਕੀਤਾ, ਆਏ, ਉਹ ਸਾਰੇ ਬਚਨ ਤੁਸੀਂ ਸੁਣਦੇ ਰਹਿੰਦੇ ਹੋ। ਉਦੋਂ ਅਕੋਤਰੀ ਇੱਥੇ ਆਰੰਭ ਕੀਤੀ। ਸੰਤ ਕਰਤਾਰ ਸਿੰਘ ਜੀ ਕਹਿਣ ਲੱਗੇ, ਏਡੀ ਮਹਾਨ ਹਸਤੀ ਹੋਇਆ, ਅਕੋਤਰੀ ਕਰੀਏ ਅਖੰਡ ਪਾਠ। ਤੇ ਸੰਤ ਕਹਿਣ ਲੱਗੇ ਬਾਬਾ ਜੀ ਨੂੰ ਵੀ ਤੁਸੀਂ ਵੀ ਆਪਣੇ ਦਲ ਪੰਥ ਦੇ ਪਾਠੀ ਸਿੰਘ ਸਾਰੇ ਬੁਲਾਓ ਤੇ ਅਸੀਂ ਵੀ ਬੁਲਾਉਂਦੇ ਹਾਂ। ਉਦੋਂ ਅਕੋਤਰੀ ਹੋਈ 8 ਦਿਨਾਂ ਦੇ ਵਿੱਚ। ਸੋ ਸਾਧ ਸੰਗਤ ਜੀ, ਤੇ ਅੰਮ੍ਰਿਤ ਸੰਚਾਰ ਹੋਣਾ ਸੀ ਬਾਬਾ ਜੀ ਦੇ ਦੁਸਹਿਰੇ ਤੇ। ਬਹੁਤ ਸੰਗਤ ਅੰਮ੍ਰਿਤ ਛਕਣ ਲਈ ਤਿਆਰ ਹੋਈ ਵੀ ਬਾਬਾ ਜੀ ਨੇ ਆਪ ਪੰਜਾਂ ਪਿਆਰਿਆਂ 'ਚ ਲੱਗਣਾ ਵਾ, ਸੰਤ ਕਰਤਾਰ ਸਿੰਘ ਜੀ ਨੇ ਤੇ ਬਾਬਾ ਜੀ ਪੰਜਾਂ ਪਿਆਰਿਆਂ ਦੇ ਵਿੱਚ ਨਾਲ ਲੱਗਣਗੇ। ਬਹੁਤ ਸੰਗਤ ਅੰਮ੍ਰਿਤ ਛਕਣ ਲਈ ਤਿਆਰ ਹੋਈ। ਜਦੋਂ ਅੰਮ੍ਰਿਤ ਸੰਚਾਰ ਹੋਣ ਦੀ ਤਿਆਰੀ ਹੋਈ ਤੇ ਸੰਤ ਕਹਿਣ ਲੱਗੇ, ਜੀ ਕਿਹੜੀ ਬਾਣੀ ਪੜ੍ਹੋਗੇ? ਬਾਬਾ ਜੀ ਕਹਿੰਦੇ, ਜੀ ਜਿਹੜੀ ਆਖੋ। ਤੇ ਬਾਬਾ ਜੀ ਸੰਤ ਕਰਤਾਰ ਸਿੰਘ ਜੀ ਜਪਜੀ ਸਾਹਿਬ ਬਾਣੀ ਤੇ, ਤੇ ਬਾਬਾ ਜੀ ਜਾਪ ਸਾਹਿਬ ਦੀ ਬਾਣੀ ਤੇ, ਨਾਲ ਸਿੰਘ ਜਿਹੜੇ ਲੱਗੇ ਉਹ ਸਵਈਏ ਚੌਪਈ ਆਨੰਦ ਸਾਹਿਬ ਦੀ ਬਾਣੀ ਤੇ। ਤੇ ਟਕਸਾਲ ਵਿੱਚ ਜਦੋਂ ਅੰਮ੍ਰਿਤ ਤਿਆਰ ਕਰਦੇ ਆ ਤੇ ਉਹ ਤਲਵਾਰ ਮੋਢੇ ਨਾਲ ਲਾ ਕੇ ਐ ਤੇ ਬਾਟੇ ਦੇ ਨਾਲ ਮੁੱਠਾ ਲਾ ਲੈਂਦੇ ਆ, ਤੇ ਇੱਕ ਸਿੰਘ ਬਾਣੀ ਪੜ੍ਹ ਕੇ ਤੇ ਅਗਲੇ ਨੂੰ ਅੱਗੇ ਕਰ ਦਿੰਦੇ ਆ ਤੇ ਬਾਣੀ ਉੱਚੀ ਪੜ੍ਹਦੇ ਆ। ਤੇ ਬਾਬਾ ਜੀ ਕਹਿਣ ਲੱਗੇ, ਜੀ ਇੱਕ ਬਚਨ ਤੁਸੀਂ ਸਾਡਾ ਮੰਨ ਲਓ, ਇੱਕ ਤੁਹਾਡਾ ਮੰਨ ਲੈਂਦੇ ਆ। ਤੁਸੀਂ ਪੰਜੇ ਸਿੰਘ ਨਾਲ ਸ੍ਰੀ ਸਾਹਿਬਾਂ ਗਾਤਰੇ ਪਾ ਲਓ ਤੇ ਅਸੀਂ ਉੱਚੀ ਬਾਣੀ ਨਾਲ ਪੜ੍ਹ ਦਿੰਦੇ ਆ। ਪੰਜਾਂ ਸਿੰਘਾਂ ਨੇ ਸ੍ਰੀ ਸਾਹਿਬਾਂ ਗਾਤਰੇ ਪਾਈਆਂ ਤੇ ਬਾਬਾ ਜੀ ਨਾਲ ਪੰਜਾਂ ਪਿਆਰਿਆਂ ਵਿੱਚ ਜਾਪ ਸਾਹਿਬ ਦੀ ਬਾਣੀ ਤੇ। ਜਦੋਂ ਜਾਪ ਸਾਹਿਬ ਦੀ ਬਾਣੀ ਪੜ੍ਹਨ ਦੀ ਵਾਰੀ ਆਈ, ਬਾਬਾ ਜੀ ਐ ਅੱਖਰ ਟਣਕਾ ਟਣਕਾ ਕੇ ਬੋਲਣ ਬਾਬਾ ਜੀ। ਸੰਤ ਕਹਿਣ ਲੱਗੇ ਨਾਲ ਦੇ ਸਿੰਘਾਂ ਨੇ, ਵੇਖਿਆ ਕਿੱਡਾ ਸੁੱਧ ਪਾਠ ਬਾਬਾ ਜੀ ਨੇ ਕੀਤਾ। ਫਿਰ ਦਸਮ ਜੀ ਦੇ ਮੁੱਖ ਵਾਕ ਬਾਬਾ ਜੀ ਨੇ ਲਏ। ਸੰਤ ਕਹਿਣ ਲੱਗੇ, ਅਸੀਂ ਸਮਝਦੇ ਹਾਂ ਵੀ ਬਾਬਾ ਜੀ ਪੜ੍ਹੇ ਨਹੀਂ ਹੈ, ਪਰ ਬਾਬਾ ਜੀ ਆਪ ਤੇ ਬੜੇ ਵਿਦਵਾਨ ਹੋ।
ਮਹਾਰਾਜ ਜਾਵੇ, ਨਿਹਾਲ ਹੋ ਜਾਵੇ, ਬਾਬੇ ਦਇਆ ਸਿੰਘ ਜੀ ਨੂੰ ਭਾਵੇ।
ਤੇ ਨਾਲ ਜੇ ਕਹਿਣ ਲੱਗੇ ਵੀ ਬਾਬਾ ਜੀ ਤੁਸੀਂ ਬੋਲਿਆ ਜ਼ਰੂਰ ਕਰੋ, ਜਿੰਨੇ ਕਿਸੇ ਦਾ ਮਨ ਨਹੀਂ ਬਣਦਾ ਤੁਹਾਡੇ ਬੋਲਣ ਨਾਲ ਉਹਦਾ ਮਨ ਬਣ ਜਾਊਗਾ ਅੰਮ੍ਰਿਤ ਛਕਣ ਲਈ। ਇਸ ਤਰ੍ਹਾਂ ਦਾ ਮਹਾਂਪੁਰਖਾਂ ਦਾ ਪਿਆਰ ਸੀ। ਬਾਬਾ ਜੀ ਇੱਕ ਵਾਰੀ ਕਥਾ ਕਰਨ ਲੱਗੇ, ਸੰਗਰਾਂਦ ਦਾ ਦਿਨ ਸੀ, ਜਲ ਵਰਤ ਲਿਆ ਤੇ ਮਹਾਰਾਜ ਦੀ ਤਾਬਿਆ ਚੱਲੇ ਵੀ 12 ਮਾਹ ਦੀ ਕਥਾ ਕਰਦੇ ਹਾਂ। ਓਨੇ ਚਿਰ ਨੂੰ ਸੰਤੋਖ ਸਿੰਘ, ਗਿਆਨੀ ਸੰਤੋਖ ਸਿੰਘ ਆ ਗਿਆ। ਤੇ ਬਾਬਾ ਜੀ ਕਹਿਣ ਲੱਗੇ ਵੀ ਗਿਆਨੀ ਹੋਣੀ ਆ ਗਏ ਆ ਤੇ ਕਰ ਲੈਣਗੇ। ਬਹੁਤ ਬਾਬਾ ਜੀ ਨੇ ਬਾਣੀ ਸੁੱਧ।